ਆਇਲਟਸ ਤੁਸੀਂ ਕੀਤੀ ਹੈ ਚਾਹੇ ਨਹੀਂ ਕੀਤੀ, ਪੀਟੀਈ ਕੀਤੀ ਹੈ ਚਾਹੇ ਨਹੀਂ ਕੀਤੀ, ਤਾਂ ਕੋਈ ਦਿੱਕਤ ਨਹੀਂ ਤੁਹਾਡਾ, ਅਸੀਂ ਤਾਂ ਵੀ USA ਦਾ ਜਿਹੜਾ study visa ਲਈ ਅਸੀਂ ਐਪਲੀਕੇਸ਼ਨ ਤੁਹਾਡੀ ਅਪਲਾਈ ਕਰ ਸਕਦੇ ਹਾਂ। ਆਫਰ Visa route ਤੁਹਾਡੇ ਲਈ ਲੈ ਕੇ ਆਇਆ, ਸਿਰਫ 31 ਮਾਰਚ ਤੱਕ ਤੁਹਾਡੇ ਤੋਂ ਅਸੀਂ ਸਿਰਫ 5000 ਰੁਪਏ ਚਾਰਜ ਕਰਨਾ ਹੈ। ਜਿਹੜਾ ਤੁਹਾਡਾ ਇੰਟਰਵਿਊ ਹੈ ਜੀ, ਸਾਡੀ ਸੈਟਿੰਗ ਹੈ ਜੀ, ਅਸੀਂ ਤੁਹਾਡਾ visa ਲਵਾ ਦਾਂਗੇ, ਉਹ ਸਭ ਝੂਠ ਹੈ। ਇੰਟਰਵਿਊ ਤੁਹਾਨੂੰ ਖੁਦ ਦੇਣੀ ਪੈਣੀ ਹੈ, ਤਿਆਰੀ ਸਾਨੂੰ ਅਸੀਂ ਕਰਾ ਕੇ ਦੇ ਰਹੇ ਹਾਂ। ਅਸੀਂ ਜਿਹੜੀ ਯੂਨੀਵਰਸਿਟੀਜ਼ ਡੀਲ ਕਰਦੇ ਹਾਂ, ਉਹ ਸਟੇਟ ਯੂਨੀਵਰਸਿਟੀਜ਼ ਹੈਗੀਆਂ ਨੇ। ਤਾਂ Visa route ਤੁਹਾਡੇ ਤੋਂ ਲਏਗਾ ਸਿਰਫ 5000 ਰੁਪਏ, ਇਸ ਤੋਂ ਇਲਾਵਾ ਕੋਈ ਤੁਹਾਡੇ ਤੋਂ ਚਾਰਜਿਸ ਨਹੀਂ ਅਸੀਂ ਲੈਣੇ, ਨਾ visa ਲੱਗਣ ਤੋਂ ਬਾਅਦ, ਨਾ visa ਲੱਗਣ ਤੋਂ ਪਹਿਲਾਂ, ਸਿਰਫ 5000 ਹੀ Visa route ਲੈ ਰਿਹਾ। ਸਹੀ ਤਰੀਕਾ ਚੁਣੋਗੇ ਤਾਂ ਲਾਈਫ ਟਾਈਮ ਲਈ ਤੁਹਾਡੇ ਕੋਲ ਇੱਕ ਆਪਸ਼ਨਸ ਰਹਿਣਗੀਆਂ। ਗਲਤ ਤਰੀਕਾ ਚੁਣੋਗੇ ਤਾਂ ਅਸੀਂ ਦੇਖ ਹੀ ਚੁੱਕੇ ਹਾਂ ਕਿ ਇੰਨੇ ਇੰਨੇ ਲੱਖ ਰੁਪਏ, 40 40 50 50 ਲੱਖ ਰੁਪਏ ਲਾ ਕੇ ਜਿਹੜੇ ਉੱਥੇ USA ਪਹੁੰਚੇ ਸੀ, ਅੱਜ ਉਹਨਾਂ ਨੂੰ ਵਾਪਸ ਇੱਥੇ ਘੱਲ ਦਿੱਤਾ ਗਿਆ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਵਾਰੀ ਫਿਰ ਤੋਂ ਆਪਾਂ ਗੱਲ ਕਰਨੀ ਹੈ USA ਜਾਣ ਦਾ ਸਹੀ ਤਰੀਕਾ ਕੀ ਹੈ, ਕਿ ਬਹੁਤ ਜ਼ਿਆਦਾ ਪੈਸੇ ਲੱਗਦੇ ਆ। ਆਪਾਂ ਇੱਕ ਪਾਸੇ ਦੇਖ ਰਹੇ ਹਾਂ, ਬਹੁਤ ਸਾਰੀਆਂ ਵੀਡੀਓਜ਼ ਆ ਰਹੀਆਂ ਜਦੋਂ ਤੋਂ USA ਨੇ ਸਾਡੇ ਕੁਝ ਲੋਕਾਂ ਨੂੰ ਡਿਪੋਰਟ ਕੀਤਾ ਉਸ ਤੋਂ ਬਾਅਦ। ਆਪਾਂ ਉਸ ਗੱਲ ਤੇ ਨਹੀਂ ਜਾਣਾ ਕਿਉਂਕਿ ਉਹ ਬਹੁਤ ਜ਼ਿਆਦਾ ਹਰੇਕ ਬੰਦੇ ਨੂੰ ਪਤਾ ਲੱਗ ਚੁੱਕਾ ਹੈ, ਪਰ ਆਪਾਂ ਗੱਲ ਕਰਾਂਗੇ ਕਿ ਸਹੀ ਤਰੀਕੇ ਨਾਲ ਕਿਵੇਂ USA ਜਾਇਆ ਜਾ ਸਕਦਾ। ਸਾਡੇ ਨਾਲ Visa route ਤੋਂ visa ਮਾਹਰ ਨੇ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, US ਦੀ ਆਪਾਂ ਗੱਲ ਕਰ ਰਹੇ ਹਾਂ, ਪਹਿਲਾਂ ਆਪਾਂ study visa ਦੀ ਗੱਲ ਕਰਾਂਗੇ, ਫਿਰ ਆਪਾਂ ਕਰਾਂਗੇ tourist visa ਦੀ ਗੱਲ, ਹਨਾ? Study visa ਦੇ ਲਈ ਇਸ ਟਾਈਮ ਪਹਿਲਾਂ ਤਾਂ ਇਨਟੇਕ ਨੈਕਸਟ ਕਿਹੜਾ ਆ ਰਿਹਾ ਨਜ਼ਦੀਕ ਇਸ ਟਾਈਮ?
ਦੇਖੋ, study visa ਜੇ ਆਪਾਂ ਗੱਲ ਕਰੀਏ, ਜਿਹੜੇ ਸਟੇਟ ਯੂਨੀਵਰਸਿਟੀਜ਼ ਦੇ ਨਾਲ ਅਸੀਂ ਡੀਲ ਕਰਦੇ ਹੈਗੇ ਹਾਂ, ਤਾਂ ਇਸ ਕਰਕੇ ਉਹਦੇ ਵਿੱਚ ਆਪਣੇ ਕੋਲ ਅਗਸਤ ਇਨਟੇਕ ਵੀ ਹੈਗੇ ਨੇ ਔਰ ਉਸ ਤੋਂ ਅੱਗੇ ਸੈਪਟੈਂਬਰ ਇਨਟੇਕ ਵੀ ਹੈਗੇ ਨੇ, ਔਰ ਕਈਆਂ ਦੇ ਵਿੱਚ ਜਿਹੜਾ ਹੈਗਾ ਉਸ ਤੋਂ ਪਹਿਲੇ ਇਨਟੇਕ ਵੀ ਮਿਲ ਸਕਦੇ ਨੇ, ਬਟ ਉਹ ਬਹੁਤ ਲਿਮਿਟਿਡ ਜਿਹੜੇ ਕੋਰਸਿਸ ਅਵੇਲੇਬਲ ਹੈਗੇ ਨੇ। ਤਾਂ ਅਸੀਂ ਜਿਹੜੇ ਕਾਲਜਿਸ, ਸੌਰੀ, ਯੂਨੀਵਰਸਿਟੀ ਜਿਹੜੀ ਕਰਦੇ ਹਾਂ, ਕਿਉਂਕਿ ਕਾਲਜਿਸ ਅਸੀਂ ਬਹੁਤ ਘੱਟ ਕਰਦੇ ਹਾਂ, ਰਾਬਤਾ ਉਹਨਾਂ ਨਾਲ ਨਹੀਂ ਰੱਖਦੇ। ਅਸੀਂ ਜਿਹੜੀ ਯੂਨੀਵਰਸਿਟੀਜ਼ ਡੀਲ ਕਰਦੇ ਹਾਂ, ਉਹ ਸਟੇਟ ਯੂਨੀਵਰਸਿਟੀਜ਼ ਹੈਗੀਆਂ ਨੇ। ਫਾਇਦਾ ਕੀ ਆ ਉਹਨਾਂ ਵਿੱਚ ਅਪਲਾਈ ਕਰਨ ਦਾ, ਮੈਂ ਥੋੜ੍ਹਾ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਇੱਕ ਤਾਂ ਉਹਨਾਂ ਦਾ ਫੀਸ ਸਟਰਕਚਰ ਹੋਰਾਂ ਯੂਨੀਵਰਸਿਟੀਜ਼ ਨਾਲੋਂ ਘੱਟ ਹੁੰਦਾ। ਇੱਕ ਟੌਪ ਰੈਂਕਿੰਗ ਦੀ ਯੂਨੀਵਰਸਿਟੀਜ਼ ਹੁੰਦੀਆਂ ਨੇ, ਜਿਹਦੇ ਵਿੱਚ visa ਆਫਿਸਰ ਵੀ ਜਿਹੜਾ ਹੈਗਾ visa ਮਤਲਬ ਕਿ ਉਹਦਾ ਰਿਜੈਕਟ ਬਹੁਤ ਰੇਅਰ ਕਰਦੇ ਨੇ। ਫਿਰ ਉਸ ਤੋਂ ਬਾਅਦ ਲਿਵਿੰਗ ਐਕਸਪੈਂਸ ਦੀ ਗੱਲ ਕਰੀਏ ਅਸੀਂ, ਜੇ ਫੰਡਸ ਨੂੰ ਲੈ ਕੇ ਗੱਲ ਕਰੀਏ, ਤਾਂ ਉਹ ਉੱਥੇ ਲਿਵਿੰਗ ਐਕਸਪੈਂਸ ਵੀ ਤੁਹਾਨੂੰ ਉਸ ਏਰੀਆ ਜਾਂ ਉਸ ਸਟੇਟ ਦੇ ਵਿੱਚ ਘੱਟ ਦਿਖਾਉਣੇ ਪੈਂਦੇ ਨੇ। ਅਸੀਂ ਤੁਹਾਨੂੰ ਉਹ ਸਟੇਟਸ ਜਿਹੜੀਆਂ ਚੂਜ਼ ਕਰਕੇ ਦਿੰਦੇ ਹਾਂ। ਹੁਣ ਕਿਹੜਾ ਬੱਚਾ ਐਲੀਜੀਬਲ ਹੈ ਇਸ ਲਈ?
10+2 ਤੁਸੀਂ ਪਾਸ ਹੈਗੇ ਹੋ, ਤੁਹਾਡਾ 2-4 ਸਾਲ ਦਾ ਗੈਪ ਹੈਗਾ, ਤੁਸੀਂ ਕੋਈ ਜੌਬ ਕੀਤੀ ਹੈ ਜਾਂ ਤੁਸੀਂ ਕੋਈ ਕੰਮ ਕੀਤਾ ਹੈ, ਤੁਸੀਂ ਐਕਸਪੀਰੀਅੰਸ ਨਾਲ ਲਾਉਂਦੇ ਹੋ, ਤੁਸੀਂ ਇੱਕ ਸਹੀ ਵਧੀਆ ਯੂਨੀਵਰਸਿਟੀ ਲੈਂਦੇ ਹੋ, ਆਇਲਟਸ ਤੁਸੀਂ ਕੀਤੀ ਹੈ ਚਾਹੇ ਨਹੀਂ ਕੀਤੀ, ਪੀਟੀਈ ਕੀਤੀ ਹੈ ਚਾਹੇ ਨਹੀਂ ਕੀਤੀ, ਤਾਂ ਕੋਈ ਦਿੱਕਤ ਨਹੀਂ ਤੁਹਾਡਾ, ਅਸੀਂ ਤਾਂ ਵੀ USA ਦਾ ਜਿਹੜਾ study visa ਲਈ ਅਸੀਂ ਐਪਲੀਕੇਸ਼ਨ ਤੁਹਾਡੀ ਅਪਲਾਈ ਕਰ ਸਕਦੇ ਹਾਂ। ਹੁਣ ਵੀਜ਼ੇ ਲਈ ਕਿਹੜੀ ਚੀਜ਼ਾਂ ਦੀ ਦੇਖ ਰੇਖ ਕਰਨੀ ਪੈਂਦੀ ਹੈ ਘੁੰਮਣ ਸਾਹਿਬ? ਟੋਟਲੀ ਇਹ ਇੰਟਰਵਿਊ ਬੇਸਡ visa ਹੈਗਾ। ਹੁਣ ਇੰਟਰਵਿਊ ਜਿਹੜੀ ਹੋਣੀ ਹੈ ਤੁਹਾਡੀ, ਉਹ visa ਅਫਸਰ ਡਿਪੈਂਡ ਕਰਦੀ ਹੈ ਕਿ ਤੁਹਾਡੀ 2 ਮਿੰਟ ਦੀ ਹੋਣੀ ਹੈ ਕਿ 10 ਮਿੰਟ ਦੀ ਹੋਣੀ ਹੈ ਕਿ 5 ਮਿੰਟ ਦੀ ਹੋਣੀ, ਉਹ ਡਿਪੈਂਡ ਕਰਦਾ ਹੈ ਇੱਕ visa ਆਫੀਸਰ ਤੇ। ਹੁਣ ਜੇ ਅਸੀਂ ਸਲੋਟ ਦੀ ਗੱਲ ਕਰੀਏ, ਜਿਵੇਂ ਅਸੀਂ USA ਦਾ ਦੇਖ ਰਹੇ ਹਾਂ ਕਿ ਜੇ ਇੱਕ ਆਪਾਂ ਨਾਰਮਲੀ ਸਲੋਟਸ ਦੇਖੀਏ ਇੰਟਰਵਿਊ ਦੇ ਲਈ, ਤਾਂ 2026 ਦੇ ਸਲੋਟਸ ਉਹਨਾਂ ਨੂੰ ਮਿਲ ਰਹੇ ਨੇ। ਪਰ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਇਸ ਚੀਜ਼ ਨੂੰ ਤੁਹਾਨੂੰ ਪਰਚੇਸ ਕਰਕੇ ਦੇ ਸਕਦੇ ਹਾਂ, ਬਹੁਤ ਨੋਮੀਨਲ ਚਾਰਜਿਸ ਨੇ। ਤਾਂ ਤੁਸੀਂ ਇਹ ਵੀ ਘਬਰਾਓ ਨਾ ਕਿ ਜਿਹੜਾ ਤੁਹਾਨੂੰ ਇਨਟੇਕ ਲਈ ਅਸੀਂ ਅਪਲਾਈ ਕੀਤਾ। ਹੁਣ ਨਾਲ ਮੈਂ ਇੱਕ ਚੀਜ਼ ਇਹ ਵੀ ਕਹਿਣੀ ਚਾਹੁੰਦਾ, ਜੋ ਤੁਸੀਂ study ਕੀਤੀ ਹੈ, ਕਿਉਂਕਿ ਪਲੱਸ 2 ਤੋਂ ਬਾਅਦ ਤੁਹਾਡੀ 4 ਸਾਲ ਡਿਗਰੀ ਹੈ, ਇਸ ਚੀਜ਼ ਲਈ ਤੁਹਾਨੂੰ ਪ੍ਰਿਪੇਅਰ ਰਹਿਣਾ ਪੈਣਾ, ਕਿਉਂਕਿ USA ਜਿਹੜਾ ਡਿਗਰੀ ਹੈਗੀ ਹੈ ਉਹ 4 ਸਾਲ ਦੀ ਹੈ। ਔਰ ਤੁਹਾਡਾ ਜਿਹੜਾ ਤੁਹਾਨੂੰ ਪਤਾ ਕਿ USA ਇੱਕ ਮਹਿੰਗਾ ਦੇਸ਼ ਹੈ, ਪੜ੍ਹਾਈ ਮਹਿੰਗੀ ਹੈਗੀ ਹੈ। ਬਟ ਮੈਂ ਇੱਥੇ ਵੀ ਸਮਝਾਉਣਾ ਚਾਹੁੰਦਾ ਕਿ study ਵੀਜ਼ੇ ਲਈ ਜੇ ਜਾਣਾ ਹੈ ਤਾਂ ਉਹ study ਵੀਜ਼ੇ ਤੇ ਤੁਹਾਡਾ visa ਲੱਗਦਾ ਆਫਟਰ ਇੰਟਰਵਿਊ, ਤਾਂ ਪਲੀਜ਼ ਉਹ study ਜਿਹੜੀ ਹੈਗੀ ਹੈ ਤੁਸੀਂ ਵਿੱਚੋਂ ਨਹੀਂ ਆਪਣੀ ਛੱਡਣੀ, ਨਹੀਂ ਕੁਇਟ ਕਰਨਾ, ਕਿਉਂਕਿ ਟਰੰਪ ਸਰਕਾਰ ਆ ਚੁੱਕੀ, ਟਰੰਪ ਆ ਚੁੱਕੇ ਹੈ, ਤਾਂ ਸਖਤਾਈਆਂ ਉਹਨੇ ਉੱਧਰ ਵੀ ਕਰ ਦਿੱਤੀਆਂ ਨੇ। ਹੁਣ ਇਹ ਚੀਜ਼ ਦੀ ਘੁੰਮਣ ਸਾਹਿਬ ਆਪਾਂ ਨੂੰ ਦੇਖਣਾ ਪਏਗਾ ਕਿ ਰੈਲੀਵੈਂਟ ਕੋਰਸ ਤੁਹਾਨੂੰ ਏਜੰਟ ਕਿਹੜਾ ਦੇ ਰਿਹਾ ਜਾਂ ਯੂਨੀਵਰਸਿਟੀ ਤੁਹਾਨੂੰ ਵਧੀਆ ਕਿਹੜੀ ਦੇ ਰਿਹਾ, ਟਾਪ ਰੈਂਕਿੰਗ ਯੂਨੀਵਰਸਿਟੀ ਹੈਗੀ ਹੈ ਕਿ ਨਹੀਂ ਹੈਗੀ। ਇਹ ਚੀਜ਼ਾਂ ਦੀ ਦੇਖ ਰੇਖ ਬੱਚਿਆਂ ਨੂੰ ਕਰਨੀ ਪੈਣੀ ਹੈ, ਤਾਂ ਹੀ ਵੀਜ਼ੇ ਦੇ ਮੁਕਾਮ ਤੱਕ ਪਹੁੰਚ ਸਕਦੇ ਹੋ। ਜੇ ਤੁਹਾਨੂੰ ਕੋਈ ਕਹਿੰਦਾ ਕਿ ਟੋਟਲੀ ਜਿਹੜਾ ਤੁਹਾਡਾ ਇੰਟਰਵਿਊ ਹੈ ਜੀ, ਸਾਡੀ ਸੈਟਿੰਗ ਹੈ ਜੀ, ਅਸੀਂ ਤੁਹਾਡਾ visa ਲਵਾ ਦਾਂਗੇ, ਉਹ ਸਭ ਝੂਠ ਹੈ। ਇੰਟਰਵਿਊ ਤੁਹਾਨੂੰ ਖੁਦ ਦੇਣੀ ਪੈਣੀ ਹੈ। ਤਿਆਰੀ ਸਾਨੂੰ ਅਸੀਂ ਕਰਾ ਕੇ ਦੇ ਰਹੇ ਹਾਂ, ਤੁਹਾਨੂੰ ਇੰਨਾ ਕੌਨਫੀਡੈਂਟ ਅਸੀਂ ਬਣਾ ਦਾਂਗੇ, ਪਰ ਤੁਹਾਨੂੰ ਤਤਪਰ ਹੋ ਕੇ ਨਾਲ ਚੱਲਣਾ ਪੈਣਾ, ਸਮਾਂ ਸਾਨੂੰ ਦੇਣਾ ਪੈਣਾ, ਤਿਆਰੀ ਅਸੀਂ ਕਰਾਵਾਂਗੇ। ਆਉਣਾ ਤੁਸੀਂ ਹੈ Visa route, ਚਾਹੇ ਤੁਸੀਂ ਨਹੀਂ ਆ ਸਕਦੇ ਕਿਉਂਕਿ ਤੁਸੀਂ ਦੂਰ ਰਹਿੰਦੇ ਹੋ, ਤਾਂ ਵੀ ਦਿੱਕਤ ਨਹੀਂ, ਘਬਰਾਉਣ ਦੀ ਗੱਲ ਨਹੀਂ, ਅਸੀਂ ਟੈਲੀਫੋਨ ਤੇ ਤੁਹਾਡੇ ਨਾਲ ਰਾਬਤਾ ਰੱਖਾਂਗੇ, ਬਟ ਤੁਸੀਂ ਸਾਨੂੰ ਸਮਾਂ ਦੇਣਾ। ਤੁਹਾਨੂੰ ਇੰਨਾ ਕੌਨਫੀਡੈਂਟ ਅਸੀਂ ਕਰ ਦਾਂਗੇ ਕਿ ਇੰਟਰਵਿਊ ਦੇ ਵਿੱਚ ਜਿਹੜੇ ਸਵਾਲ ਪੁੱਛੇ ਜਾਂਦੇ ਨੇ, ਕੀ ਸਵਾਲ ਹੋਣੇ ਨੇ, ਕਿਹੜਾ ਕੋਰਸ ਤੁਸੀਂ ਲੈ ਕੇ ਚੱਲੇ ਹੋ, ਕਿੰਨੇ ਚਿਰ ਦਾ ਕੋਰਸ ਹੈ, ਕੀ ਉਹਦੀ ਫੀਸ ਹੈ, ਇਹਦੇ ਫਿਊਚਰ ਪ੍ਰੋਸਪੈਕਟਸ ਕੀ ਨੇ, ਔਰ ਪੜ੍ਹਾਈ ਕਰਨ ਤੋਂ ਬਾਅਦ ਤੁਹਾਨੂੰ ਕੀ ਆਪਸ਼ਨਸ ਮਿਲਦੀਆਂ ਨੇ, ਜਾਂ ਤੁਸੀਂ ਇੰਡੀਆ ਵਾਪਸ ਆਉਂਗੇ ਤਾਂ ਤੁਹਾਨੂੰ ਉਹਦੇ ਫਾਇਦੇ ਕੀ ਹੋਣ ਲੱਗੇ ਨੇ। ਮਤਲਬ ਇਹੀ ਚੀਜ਼ਾਂ ਦੀ ਤਿਆਰੀ ਅਸੀਂ ਜਿਹੜੀ ਹੈਗੀ ਹੈ Visa route ਤੁਹਾਡੀ ਕਰਾ ਕੇ ਦੇਗਾ।
ਬਿਲਕੁਲ, ਜੇਕਰ ਤੁਸੀਂ ਸਹੀ ਤਰੀਕੇ ਦੇ ਨਾਲ ਜਾਣਾ ਚਾਹੁੰਦੇ ਹੋ ਅਮਰੀਕਾ, ਜਿੱਥੇ ਤੁਹਾਨੂੰ ਟਰੰਪ ਛੱਡੋ ਕੋਈ ਵੀ ਉੱਥੋਂ ਵਾਪਸ ਨਾ ਭੇਜ ਸਕੇ। ਲੀਗਲ ਤੌਰ ਤੇ ਤੁਸੀਂ ਜਾਓਗੇ, ਆਪਣੀ ਪੜ੍ਹਾਈ ਕਰੋਗੇ, ਪੜ੍ਹਾਈ ਕਰਕੇ ਤੁਹਾਨੂੰ PR ਵੀ ਮਿਲੂਗੀ, ਗ੍ਰੀਨ ਕਾਰਡ ਵੀ ਮਿਲੂ, ਸਭ ਕੁਝ ਮਿਲੂ, ਵਰਕ ਤੁਸੀਂ ਨਾਲ ਨਾਲ ਕਰ ਸਕਦੇ ਹੋ study ਦੇ, ਔਰ ਬਹੁਤ ਹੀ ਘੱਟ ਪੈਸੇ ਲੱਗਦੇ ਆ। ਭਾਜੀ, ਕੀ ਆਫਰ ਦੀ ਤੁਸੀਂ ਗੱਲ ਕਰ ਰਹੇ ਸੀ ਪ੍ਰੋਗਰਾਮ ਤੋਂ ਪਹਿਲਾਂ, ਕੀ ਆਫਰ ਤੁਸੀਂ ਬੱਚਿਆਂ ਨੂੰ ਦੇ ਰਹੇ ਹੋ study visa ਵਾਲਿਆਂ ਨੂੰ? ਕਿੰਨੇ ਕੁ ਪੈਸੇ, ਪਹਿਲਾਂ ਦੱਸੋ ਖਰਚਾ ਕਿੰਨਾ ਕੁ ਆਉਂਦਾ, study visa ਦੀ ਫੀਸ ਜਿਹੜੀ ਹੈ ਕਿੰਨੀ ਕੁ ਹੁੰਦੀ ਹੈ US ਦੀ?
ਦੇਖੋ, ਜੇ US ਦੀ ਅਸੀਂ ਫੀਸਿਸ ਦੀ ਗੱਲ ਕਰੀਏ, ਇੱਕ ਆਪਾਂ ਜੇ ਡਿਗਰੀ ਵਾਸਤੇ ਬੱਚਾ ਜੇ ਜਾ ਰਿਹਾ ਹੈ, ਤਕਰੀਬਨ ਜਿਹੜੀ ਅੱਛੀ ਯੂਨੀਵਰਸਿਟੀਜ਼ ਹੈਗੀਆਂ ਨੇ ਉਹਦੀ ਸਕਾਲਰਸ਼ਿਪ ਪਾ ਕੇ, ਕਿਉਂਕਿ ਯੂਨੀਵਰਸਿਟੀ ਸਕਾਲਰਸ਼ਿਪਸ ਦਿੰਦੀਆਂ ਨੇ ਉਹਦਾ ਜਿਹੜੇ ਡਾਕੂਮੈਂਟਸ ਦੇਖ ਕੇ ਕਿ ਕਿੰਨੀ ਪਰਸੈਂਟੇਜ ਆ, ਉਸ ਹਿਸਾਬ ਨਾਲ ਸਕਾਲਰਸ਼ਿਪਸ ਹੀ ਮਿਲਦੀਆਂ ਨੇ। ਤਾਂ ਤਕਰੀਬਨ ਜੇ ਗੱਲ ਕਰੀਏ ਤਾਂ 12 ਤੋਂ 14,000 ਡਾਲਰ ਜਾਂ 15,000 US dollar ਇੱਕ ਸਾਲ ਦੀ ਫੀਸ ਆਉਂਦੀ ਹੈ। ਜੇ ਸਕਾਲਰਸ਼ਿਪ ਵੱਧ ਮਿਲ ਗਈ ਤੁਹਾਨੂੰ ਤਾਂ 12-13,000 ਡਾਲਰ ਵੀ ਸਕਾਲਰਸ਼ਿਪ ਤੋਂ ਬਾਅਦ ਹੋ ਸਕਦੀ ਹੈ। ਹੁਣ ਜੇ ਅਸੀਂ ਆਫਰ ਦੀ ਗੱਲ ਕਰੀਏ, ਆਫਰ Visa route ਤੁਹਾਡੇ ਲਈ ਲੈ ਕੇ ਆਇਆ, ਸਿਰਫ 31 ਮਾਰਚ ਤੱਕ ਤੁਹਾਡੇ ਤੋਂ ਅਸੀਂ ਸਿਰਫ 5000 ਰੁਪਏ ਚਾਰਜ ਕਰਨਾ ਹੈ। ਚਾਹੇ ਤੁਸੀਂ study visa ਅਪਲਾਈ ਕਰਦੇ ਹੋ, ਭਾਵੇਂ ਤੁਸੀਂ tourist visa ਅਪਲਾਈ ਕਰਦੇ ਹੋ, ਤਾਂ Visa route ਤੁਹਾਡੇ ਤੋਂ ਲਏਗਾ ਸਿਰਫ 5000 ਰੁਪਏ। ਇਸ ਤੋਂ ਇਲਾਵਾ ਕੋਈ ਤੁਹਾਡੇ ਤੋਂ ਚਾਰਜਿਸ ਨਹੀਂ ਅਸੀਂ ਲੈਣੇ, ਨਾ visa ਲੱਗਣ ਤੋਂ ਬਾਅਦ, ਨਾ visa ਲੱਗਣ ਤੋਂ ਪਹਿਲਾਂ, ਸਿਰਫ 5000 ਹੀ Visa route ਲੈ ਰਿਹਾ। ਪਰ ਇਹ ਆਫਰ ਯਾਦ ਰੱਖਣਾ ਸਿਰਫ 31 ਮਾਰਚ ਤੱਕ ਹੈ। ਉਸ ਤੋਂ ਬਾਅਦ ਕੀ ਚੇਂਜਿਸ ਹੁੰਦੇ ਨੇ, ਫਿਰ ਅਸੀਂ ਫਿਰ ਤੁਹਾਡੇ ਨਾਲ ਰੂਬਰੂ ਹੋਵਾਂਗੇ।
ਬਿਲਕੁਲ, ਇੱਕ ਵੱਡਾ ਆਫਰ ਹੈ। ਚਾਹੇ ਤੁਸੀਂ tourist visa ਅਪਲਾਈ ਕਰੋ, ਚਾਹੇ study visa ਅਪਲਾਈ ਕਰੋ, 5000 ਰੁਪਏ ਦੇ ਵਿੱਚ ਤੁਹਾਨੂੰ visa ਮਿਲੂਗਾ। ਔਰ US ਦਾ 50-50 ਲੱਖ ਲਾਉਣ ਦੀ ਲੋੜ ਨਹੀਂ ਹੈ, ਔਰ 50 ਲੱਖ ਲਾ ਕੇ ਵੀ ਆਪਣੀ ਲਾਈਫ ਨੂੰ ਰਿਸਕ ਦੇ ਵਿੱਚ ਪਾਉਣਾ ਹੈ, ਔਰ ਉੱਥੇ ਜਾ ਕੇ ਵੀ ਹੋ ਸਕਦਾ, ਜਿਵੇਂ ਹੁਣ ਬੱਚੇ ਬਹੁਤ ਸਾਰੇ ਡਿਪੋਰਟ ਕੀਤੇ ਗਏ, ਇਸ ਤਰ੍ਹਾਂ ਦੀਆਂ ਵੀ ਤੁਹਾਨੂੰ ਦੇਖਣ ਨੂੰ ਮਿਲ ਸਕਦੀਆਂ। ਵੈਸੇ ਵੀ ਟਰੰਪ ਗੌਰਮੈਂਟ ਨੇ ਇੱਕ ਮਤਾ ਪਾਸ ਹੋਇਆ ਕਿ ਡਾਇਰੈਕਟਲੀ, ਪਹਿਲਾਂ ਹੁੰਦਾ ਸੀ ਕੋਰਟ ਥਰੂ ਵਾਪਸ ਭੇਜਣਾ, ਹੁਣ ਡਾਇਰੈਕਟਲੀ ਜਿਹੜੇ ਐਮਬੈਸੀ ਆਫੀਸਰਸ ਨੇ ਉਹ ਤੁਹਾਡੇ ਤੋਂ ਬਿਆਨ ਕਰਕੇ ਪਿਛਲੇ 2 ਸਾਲਾਂ ਦੇ ਵਿੱਚ ਜਿੰਨੇ ਲੋਕ ਉੱਥੇ ਪਹੁੰਚੇ ਆ ਉਹਨਾਂ ਨੂੰ ਡਿਪੋਰਟ ਆ ਜਿਹੜਾ ਕਰ ਸਕਦੇ ਆ। ਜ਼ਰੂਰੀ ਨਹੀਂ ਕਿ ਤੁਹਾਡਾ ਜੇ ਕੇਸ ਲੱਗਾ ਹੋਇਆ ਜਾਂ ਤੁਸੀਂ ਤਰੀਕਾਂ ਤੋੜੀਆਂ ਨੇ ਜਾਂ ਤੁਸੀਂ ਕੋਈ ਉੱਥੇ ਕੋਈ ਕ੍ਰਾਈਮ ਕੀਤਾ ਤਾਂ ਹੀ ਤੁਸੀਂ ਵਾਪਸ ਆਉਣਾ। ਜੈਨੂਅਨ ਤਰੀਕੇ ਨਾਲ ਤੁਸੀਂ ਤਰੀਕਾਂ 'ਤੇ ਵੀ ਜਾ ਰਹੇ ਹੋ, ਕੋਰਟ 'ਚ ਵੀ ਜਾ ਰਹੇ ਹੋ, ਪਰ ਫਿਰ ਵੀ ਟਰੰਪ ਗੌਰਮੈਂਟ ਤੁਹਾਨੂੰ ਵਾਪਸ ਡਿਪੋਰਟ ਕਰ ਸਕਦੀ ਹੈ। ਉਹਨਾਂ ਨੇ ਡਾਇਰੈਕਟਲੀ ਪਾਵਰ ਹੈ ਜਿਹੜੀ ਐਮਬੈਸੀਜ਼ ਨੂੰ ਦੇ ਦਿੱਤੀ ਇਹ। ਤੇ ਭਾਜੀ, ਮਿਨੀਮਮ ਰਿਕੁਆਇਰਮੈਂਟ ਦੱਸ ਦਿਓ ਥੋੜ੍ਹੇ ਜਿਹੇ ਲਫ਼ਜ਼ਾਂ ਦੇ ਵਿੱਚ tourist visa ਵਾਲਿਆਂ ਦੇ ਲਈ।
ਦੇਖੋ, tourist visa ਲਈ ਆਪਸ਼ਨਸ Visa route ਬਹੁਤ ਵਧੀਆ ਲੈ ਕੇ ਆਇਆ। ਸਭ ਤੋਂ ਪਹਿਲੀ ਗੱਲ, 31 ਮਾਰਚ ਤੱਕ ਅਸੀਂ ਸਿਰਫ 5000 ਰੁਪਏ ਚਾਰਜ ਕਰਾਂਗੇ। ਤੁਸੀਂ ਆਪਣਾ ਕੋਈ ਵੀ ਕਿੱਤੇ ਤੋਂ ਹੈਗੇ ਹੋ, ਚਾਹੇ ਤੁਸੀਂ ਜੌਬ ਕਰਦੇ ਹੋ, ਚਾਹੇ ਸਰਕਾਰੀ ਜੌਬ ਕਰਦੇ ਹੋ, ਚਾਹੇ ਪ੍ਰਾਈਵੇਟ ਜੌਬ ਕਰਦੇ ਹੋ, ਉਹਦੇ ਰਿਲੇਟਡ ਤੁਹਾਡੇ ਤੋਂ ਅਸੀਂ ਡਾਕੂਮੈਂਟਸ ਲਵਾਂਗੇ। ਤੁਹਾਡੀ ITR ਚਾਹੀਦੀਆਂ ਨੇ, ਤੁਹਾਡਾ ਜਿਹੜਾ ਹੈਗਾ ਜੌਬ ਦੀ ਤੁਹਾਡੇ ਪ੍ਰੂਫ ਚਾਹੀਦੇ ਨੇ, ID card, ਮਤਲਬ ਤੁਹਾਨੂੰ ਜਿਹੜੀ ਚੈੱਕਲਿਸਟ ਅਸੀਂ ਪ੍ਰੋਵਾਈਡ ਕਰਨੀ ਹੈ, ਉਹਦੇ ਮੁਤਾਬਕ ਹੀ ਤੁਸੀਂ ਆਪਣੇ ਡਾਕੂਮੈਂਟ ਦੇਣੇ ਨੇ। ਚਾਹੇ ਤੁਸੀਂ ਐਗਰੀਕਲਚਰਿਸਟ ਹੈਗੇ ਹੋ, ਚਾਹੇ ਤੁਸੀਂ ਪੁਲਿਸ ਮੁਲਾਜ਼ਮ ਹੈਗੇ ਹੋ, ਚਾਹੇ ਤੁਸੀਂ ਡਾਕਟਰ ਹੋ, ਮਤਲਬ ਕੋਈ ਵੀ ਕਿੱਤੇ ਵਾਲਾ ਅੱਜ USA ਦਾ ਟੂਰਿਸਟ visa ਲੈ ਕੇ ਜਾ ਸਕਦਾ ਹੈ। ਮੈਂ ਇਹ ਗੱਲ ਸਮਝਾਉਣੀ ਚਾਹੁੰਦਾ, ਸਹੀ ਤਰੀਕਾ ਚੁਣੋਗੇ ਤਾਂ ਲਾਈਫ ਟਾਈਮ ਲਈ ਤੁਹਾਡੇ ਕੋਲ ਇੱਕ ਆਪਸ਼ਨਸ ਰਹਿਣਗੀਆਂ। ਗਲਤ ਤਰੀਕਾ ਚੁਣੋਗੇ ਤਾਂ ਅਸੀਂ ਦੇਖ ਹੀ ਚੁੱਕੇ ਹਾਂ ਕਿ ਇੰਨੇ ਇੰਨੇ ਲੱਖ ਰੁਪਏ, 40 40, 50 50 ਲੱਖ ਰੁਪਏ ਲਾ ਕੇ ਜਿਹੜੇ ਉੱਥੇ USA ਪਹੁੰਚੇ ਸੀ, ਅੱਜ ਉਹਨਾਂ ਨੂੰ ਵਾਪਸ ਇੱਥੇ ਘੱਲ ਦਿੱਤਾ ਗਿਆ। ਤਾਂ ਆਹ ਠੱਗੀਆਂ ਤੋਂ, ਆਹ ਸਿਸਟਮ ਗਲਤ ਨਾ ਚੁਣੋ ਔਰ ਇਹਨਾਂ ਦੇ ਠੱਗੀਆਂ ਤੋਂ ਬਚਣ ਲਈ, ਏਜੰਟ ਦੀ ਠੱਗੀਆਂ ਤੋਂ ਬਚਣ ਲਈ ਇੱਕ ਸਹੀ ਏਜੰਟ ਦੀ ਵੀ ਚੋਣ ਕਰੋ। ਅਸੀਂ ਸਿਰਫ 5000 ਰੁਪਏ ਤੁਹਾਡੇ ਤੋਂ ਲੈ ਰਹੇ ਹਾਂ। ਇੰਟਰਵਿਊ, ਕਿਉਂਕਿ ਘੁੰਮਣ ਸਾਹਿਬ, ਜੇ ਅਸੀਂ ਟੂਰਿਸਟ ਵੀਜ਼ੇ ਦੀ ਵੀ ਗੱਲ ਕਰੀਏ ਤਾਂ tourist visa ਵੀ ਟੋਟਲੀ ਇੰਟਰਵਿਊ ਬੇਸਡ visa ਹੈ। ਤੁਸੀਂ ਸਾਡੀ ਪਿੱਛੇ ਰੀਲ ਵੀ ਦੇਖੀ ਹੋਣੀ ਹੈ, ਜਿਹੜੇ ਅਸੀਂ ਇੱਕ ਫਾਦਰ ਦਾ ਔਰ ਉਹਨਾਂ ਦੀ ਬੇਟੀ ਦਾ visa ਲਿਆ ਆਫਟਰ ਰਿਫਿਊਜ਼ਲ, ਤਾਂ ਅਸੀਂ ਉਹਨਾਂ ਦੀ ਬਾਖੂਬੀ ਤਿਆਰੀ ਕਰਾਈ। ਪਰ ਤਿਆਰੀ ਤਾਂ ਹੀ ਹੋਊਗੀ ਜੇ ਤੁਸੀਂ ਟਾਈਮ ਦਓਗੇ, ਤੁਸੀਂ ਸਮਝੋਗੇ। ਤਿਆਰੀ ਅਸੀਂ ਤੁਹਾਡੇ ਕੋਈ ਫੇਕ ਡਾਕੂਮੈਂਟ ਨਹੀਂ ਬਣਾਉਣੇ, ਅਸੀਂ ਤੁਹਾਡੇ ਕੋਈ ਫੇਕ ਚੀਜ਼ਾਂ ਨਹੀਂ ਲੈਣੀਆਂ। ਤੁਸੀਂ ਜੋ ਕਰਦੇ ਪਏ ਹੋ, ਜੋ ਤੁਹਾਡਾ ਕਿੱਤਾ ਹੈਗਾ, ਜਾਂ ਤੁਸੀਂ ਕਿਸੇ ਵੀ ਕੰਪਨੀ 'ਚ ਜੌਬ ਕਰਦੇ ਹੋ, ਤੁਹਾਨੂੰ ਅਸੀਂ ਇੱਕ ਚੈੱਕਲਿਸਟ ਪ੍ਰੋਵਾਈਡ ਕਰਾਵਾਂਗੇ, ਉਹ ਰਿਲੇਟਡ ਤੁਸੀਂ ਸਾਨੂੰ ਡਾਕੂਮੈਂਟ ਦੇਣੇ ਨੇ। ਕੌਨਫੀਡੈਂਟ ਹੋ ਕੇ ਇੰਟਰਵਿਊ ਦਿੰਦੇ ਹੋ ਤਾਂ ਤੁਹਾਡਾ visa ਲੱਗਦਾ, ਅਦਰਵਾਈਜ਼ ਤੁਹਾਡਾ visa ਰਿਜੈਕਟ ਹੋ ਜਾਂਦਾ। ਘਬਰਾਉਣਾ ਨਹੀਂ, ਜੇ visa ਵੀ ਰਿਜੈਕਟ ਹੋ ਜਾਂਦਾ, ਅਸੀਂ ਦੁਬਾਰਾ visa ਲੈ ਸਕਦੇ।
ਬਿਲਕੁਲ, ਇਹਨਾਂ ਨੇ ਕਿਹਾ ਕਿ 5000 ਵਿੱਚ ਤੁਹਾਨੂੰ tourist visa ਲੈ ਕੇ ਦੇਣਗੇ ਔਰ ਜਿਵੇਂ ਸਲੋਟਸ ਬੁਕਿੰਗ ਨੂੰ ਲੈ ਕੇ ਪ੍ਰੋਬਲਮਸ ਆ ਰਹੀਆਂ, ਉਹ ਵੀ ਸੋਲਵ ਜਿਹੜੇ ਤੁਹਾਡੇ ਇੱਥੇ ਹੋ ਜਾਣੀ ਹੈ ਔਰ ਬਹੁਤ ਹੀ ਥੋੜ੍ਹੇ ਟਾਈਮ ਦੇ ਵਿੱਚ ਤੁਹਾਨੂੰ ਇੰਟਰਵਿਊ ਦੇ ਆਉਣਾ ਤੇ ਵੀਜ਼ੇ ਦੇ ਮੁਕਾਮ ਤੱਕ ਤੁਸੀਂ ਪਹੁੰਚ ਜਾਣਾ ਹੈ, ਕਿਉਂਕਿ ਨਾਲ ਦੀ ਨਾਲ ਤੁਹਾਨੂੰ ਤਿਆਰੀ ਵੀ ਕਰਾਉਣੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਤੁਸੀਂ ਕਿੰਨੇ ਕੌਨਫੀਡੈਂਸ ਦੇ ਨਾਲ ਉੱਥੇ ਗੱਲ ਕਰਨੀ ਹੈ। ਸਕਰੀਨ ਤੇ ਅਸੀਂ ਨੰਬਰ ਫਲੈਸ਼ ਕਰ ਰਹੇ ਹਾਂ, ਨਹੀਂ ਤਾਂ 3B2 Mohali visa route ਦੇ ਆਫਿਸ ਹੈ, ਉੱਥੇ ਵਿਜ਼ਿਟ ਕਰਕੇ ਤੁਸੀਂ ਜਾਣਕਾਰੀ ਹਾਸਲ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।